ਪਹਿਲੀ ਗੱਲ ਤੇ ਚੇਤੇ ਰੱਖਿਓ, ਸਿੱਖੀ ਦੀ ਮਰਿਆਦਾ 'ਚ ਲਿਖਿਆ ਅੰਗੀਠਾ ਸਮੇਟਣਾ, ਫੁੱਲ ਝੂਲਣ ਲਿਖਿਆ। ਅੰਗੀਠਾ ਸਮੇਟਣ ਦਾ ਮਤਲਬ ਵੀ ਜੋ ਕੁਝ ਹੈ, ਰਾਖ ਹੈ, ਅਸਤ ਹੈ, ਉਹਨਾਂ ਨੂੰ ਸਾਰੇ ਇੱਕ ਤਾਂ ਇਕੱਠੇ ਕਰਨਾ ਤੇ ਵਾਹਿਗੁਰੂ ਸ਼ਬਦ ਜਪਦੇ ਹਾਂ। ਅਸੀਂ ਹੁਣ ਕਟਾਣਾ ਸਾਹਿਬ ਜਾਵਾਂਗੇ ਜੀ, ਉੱਥੇ ਸਤਿਗੁਰੂ ਦੀ ਅਰਦਾਸ ਕਰਕੇ ਤੇ ਜਲ ਪ੍ਰਵਾਹ ਕਰ ਦੇਣਾ।
ਅਖੰਡ ਪਾਠ ਸਾਹਿਬ।
ਸਹਿਜ ਪਾਠ ਘਰ ਸ਼ੁਰੂ ਕਰ ਦਿੱਤੇ ਆ।
ਸਮਾਪਤੀ?
ਸਮਾਪਤੀ 13 ਤਰੀਕ ਨੂੰ ਹੋਵੇਗੀ ਤੇ ਦੁਪਹਿਰੇ ਕੀਰਤਨ ਹੋਵੇਗਾ ਜਵੱਦੀ ਗੁਰੂ ਗਿਆਨ ਪ੍ਰਕਾਸ਼ ਕੋਲ। ਧੰਨਵਾਦ ਆਪ ਜੀ ਦਾ ਜੀ, ਤੁਸੀਂ ਪ੍ਰੈਸ ਵਾਲੇ ਹਰ ਥਾਂ ਤੇ ਆ ਰਹੇ, ਬਹੁਤ ਧੰਨਵਾਦ ਤੁਹਾਡਾ। ਪਹਿਲੀ ਗੱਲ ਤੇ ਚੇਤੇ ਰੱਖਿਓ, ਸਿੱਖੀ ਦੀ ਮਰਿਆਦਾ 'ਚ ਲਿਖਿਆ ਅੰਗੀਠਾ ਸਮੇਟਣਾ, ਫੁੱਲ ਝੂਲਣ ਲਿਖਿਆ। ਅੰਗੀਠਾ ਸਮੇਟਣ ਦਾ ਮਤਲਬ ਵੀ ਜੋ ਕੁਝ ਹੈ, ਰਾਖ ਹੈ, ਅਸਤ ਹੈ, ਉਹਨਾਂ ਨੂੰ ਸਾਰੇ ਇੱਕ ਤਾਂ ਇਕੱਠੇ ਕਰਨਾ ਤੇ ਵਾਹਿਗੁਰੂ ਸ਼ਬਦ ਜਪਦੇ ਹਾਂ। ਅਸੀਂ ਹੁਣ ਕਟਾਣਾ ਸਾਹਿਬ ਜਾਵਾਂਗੇ ਜੀ, ਉੱਥੇ ਸਤਿਗੁਰੂ ਦੀ ਅਰਦਾਸ ਕਰਕੇ ਤੇ ਜਲ ਪ੍ਰਵਾਹ ਕਰ ਦੇਣਾ।
ਅਖੰਡ ਪਾਠ ਸਾਹਿਬ।
ਸਹਿਜ ਪਾਠ ਘਰ ਸ਼ੁਰੂ ਕਰ ਦਿੱਤੇ ਆ।
ਸਮਾਪਤੀ?
ਸਮਾਪਤੀ 13 ਤਰੀਕ ਨੂੰ ਹੋਵੇਗੀ ਤੇ ਦੁਪਹਿਰੇ ਕੀਰਤਨ ਹੋਵੇਗਾ ਜਵੱਦੀ ਗੁਰੂ ਗਿਆਨ ਪ੍ਰਕਾਸ਼ ਕੋਲ। ਧੰਨਵਾਦ ਆਪ ਜੀ ਦਾ ਜੀ, ਤੁਸੀਂ ਪ੍ਰੈਸ ਵਾਲੇ ਹਰ ਥਾਂ ਤੇ ਆ ਰਹੇ, ਬਹੁਤ ਧੰਨਵਾਦ ਤੁਹਾਡਾ। ਪਹਿਲੀ ਗੱਲ ਤੇ ਚੇਤੇ ਰੱਖਿਓ, ਸਿੱਖੀ ਦੀ ਮਰਿਆਦਾ 'ਚ ਲਿਖਿਆ ਅੰਗੀਠਾ ਸਮੇਟਣਾ, ਫੁੱਲ ਝੂਲਣ ਲਿਖਿਆ। ਅੰਗੀਠਾ ਸਮੇਟਣ ਦਾ ਮਤਲਬ ਵੀ ਜੋ ਕੁਝ ਹੈ, ਰਾਖ ਹੈ, ਅਸਤ ਹੈ, ਉਹਨਾਂ ਨੂੰ ਸਾਰੇ ਇੱਕ ਤਾਂ ਇਕੱਠੇ ਕਰਨਾ ਤੇ ਵਾਹਿਗੁਰੂ ਸ਼ਬਦ ਜਪਦੇ ਹਾਂ। ਅਸੀਂ ਹੁਣ ਕਟਾਣਾ ਸਾਹਿਬ ਜਾਵਾਂਗੇ ਜੀ, ਉੱਥੇ ਸਤਿਗੁਰੂ ਦੀ ਅਰਦਾਸ ਕਰਕੇ ਤੇ ਜਲ ਪ੍ਰਵਾਹ ਕਰ ਦੇਣਾ।
ਅਖੰਡ ਪਾਠ ਸਾਹਿਬ।
ਸਹਿਜ ਪਾਠ ਘਰ ਸ਼ੁਰੂ ਕਰ ਦਿੱਤੇ ਆ।
ਸਮਾਪਤੀ?
ਸਮਾਪਤੀ 13 ਤਰੀਕ ਨੂੰ ਹੋਵੇਗੀ ਤੇ ਦੁਪਹਿਰੇ ਕੀਰਤਨ ਹੋਵੇਗਾ ਜਵੱਦੀ ਗੁਰੂ ਗਿਆਨ ਪ੍ਰਕਾਸ਼ ਕੋਲ। ਧੰਨਵਾਦ ਆਪ ਜੀ ਦਾ ਜੀ, ਤੁਸੀਂ ਪ੍ਰੈਸ ਵਾਲੇ ਹਰ ਥਾਂ ਤੇ ਆ ਰਹੇ, ਬਹੁਤ ਧੰਨਵਾਦ ਤੁਹਾਡਾ। ਪਹਿਲੀ ਗੱਲ ਤੇ ਚੇਤੇ ਰੱਖਿਓ, ਸਿੱਖੀ ਦੀ ਮਰਿਆਦਾ 'ਚ ਲਿਖਿਆ ਅੰਗੀਠਾ ਸਮੇਟਣਾ, ਫੁੱਲ ਝੂਲਣ ਲਿਖਿਆ। ਅੰਗੀਠਾ ਸਮੇਟਣ ਦਾ ਮਤਲਬ ਵੀ ਜੋ ਕੁਝ ਹੈ, ਰਾਖ ਹੈ, ਅਸਤ ਹੈ, ਉਹਨਾਂ ਨੂੰ ਸਾਰੇ ਇੱਕ ਤਾਂ ਇਕੱਠੇ ਕਰਨਾ ਤੇ ਵਾਹਿਗੁਰੂ ਸ਼ਬਦ ਜਪਦੇ ਹਾਂ। ਅਸੀਂ ਹੁਣ ਕਟਾਣਾ ਸਾਹਿਬ ਜਾਵਾਂਗੇ ਜੀ, ਉੱਥੇ ਸਤਿਗੁਰੂ ਦੀ ਅਰਦਾਸ ਕਰਕੇ ਤੇ ਜਲ ਪ੍ਰਵਾਹ ਕਰ ਦੇਣਾ।
ਅਖੰਡ ਪਾਠ ਸਾਹਿਬ।
ਸਹਿਜ ਪਾਠ ਘਰ ਸ਼ੁਰੂ ਕਰ ਦਿੱਤੇ ਆ।
ਸਮਾਪਤੀ?
ਸਮਾਪਤੀ 13 ਤਰੀਕ ਨੂੰ ਹੋਵੇਗੀ ਤੇ ਦੁਪਹਿਰੇ ਕੀਰਤਨ ਹੋਵੇਗਾ ਜਵੱਦੀ ਗੁਰੂ ਗਿਆਨ ਪ੍ਰਕਾਸ਼ ਕੋਲ। ਧੰਨਵਾਦ ਆਪ ਜੀ ਦਾ ਜੀ, ਤੁਸੀਂ ਪ੍ਰੈਸ ਵਾਲੇ ਹਰ ਥਾਂ ਤੇ ਆ ਰਹੇ, ਬਹੁਤ ਧੰਨਵਾਦ ਤੁਹਾਡਾ।